ਅੱਜ ਕਾਰਪੋਰੇਸ਼ਨ ਦਫ਼ਤਰ ਦੇ ਵਿੱਚ ਅਸੀਂ ਇੱਕ ਕੰਪਲੇਂਟ ਕਮਿਸ਼ਨਰ ਸਾਹਿਬ ਨੂੰ ਸੌਂਪਣ ਆਏ ਆ, ਨਾਲ ਉਹਦੇ ਆਹ ਸ਼ਗਨ ਦੀ ਥਾਲੀ ਲੈ ਕੇ ਆਏ ਆ। ਅੱਜ Ludhiana ਸ਼ਹਿਰ ਜਿਹੜਾ ਹੈਗਾ ਵਾ, ਮੈਂ ਇਹੀ ਤਾਂ ਜਾਣਨਾ ਚਾਹੁੰਦਾ, ਇਹੀ ਤਾਂ ਪੁੱਛਣਾ ਚਾਹੁੰਦਾ ਕਿ Ludhiana ਸ਼ਹਿਰ ਦੇ ਵਿੱਚ ਅੱਜ ਇਲੀਗਲ ਬਿਲਡਿੰਗਾਂ ਬਣਵਾ ਕੌਣ ਰਿਹਾ ਵਾ, ਉਹ ਹੈ ਕੌਣ ਹੈ? ਦੇਖਣਾ ਚਾਹੋਗੇ ਸ਼ਗਨ ਦੀ ਥਾਲੀ ਦੇ ਵਿੱਚ ਕੀ ਹੈ? ਇਹ ਸ਼ਗਨ ਦੀ ਥਾਲੀ ਦੇ ਵਿੱਚ ਲਾਖ ਦਾਣਾ ਵਾ, ਇਹ ਟੇਪ ਹੈ, ਇਹ ਉਹ ਕੱਪੜਾ ਹੈ ਤੇ ਨਾਲ ਤਾਲਾ ਵਾ। ਮੈਂ ਕਮਿਸ਼ਨਰ ਸਾਹਿਬ ਨੂੰ, ਆਦਰਨੀ ਰਿਸਪੈਕਟਡ ਕਮਿਸ਼ਨਰ ਸਾਹਿਬ ਦੀ ਮੈਂ ਬੜੀ ਇੱਜ਼ਤ ਕਰਦਾ ਔਰ ਮੈਂ ਇਹ ਉਹਨਾਂ ਕੋਲ ਅਪੇਕਸ਼ਾ ਵੀ ਕਰਦਾ ਕਿ ਇਹ ਜਿਹੜਾ ਨਜਾਇਜ਼ ਬਿਲਡਿੰਗਾਂ ਦਾ ਧੰਦਾ, ਜਿਹੜਾ ਕੰਮ ਚੱਲਦਾ ਪਿਆ ਹੈਗਾ ਵਾ, ਇਹ ਬੰਦ ਹੋਏਗਾ। ਇੱਕ ਹਫ਼ਤੇ ਦੇ ਵਿੱਚ ਇਹਨਾਂ ਸਾਰੇ ਬਿਲਡਿੰਗਾਂ ਦੇ ਉੱਤੇ ਕਮਿਸ਼ਨਰ ਸਾਹਿਬ ਨੂੰ ਇਹ ਲੈਟਰ ਦਿੱਤੀ ਹੈ ਕਿ ਇਹਨਾਂ ਨੂੰ ਸੀਲ ਕੀਤਾ ਜਾਵੇ, ਔਰ ਸੀਲ ਇਹੋ ਜਿਹੀ ਸੀਲ ਨਹੀਂ ਕਿ ਜਿਹੜੀ ਫੇਰ ਖੋਲ੍ਹ ਦਿੱਤੀ ਜਾਵੇ, ਕਿਉਂਕਿ ਜੇ ਸੀਲ ਖੋਲ੍ਹੀ ਗਈ, ਪਹਿਲਾਂ ਤਾਂ ਇਹ ਪੁੱਛਿਆ ਜਾਏਗਾ ਕਮਿਸ਼ਨਰ ਸਾਹਿਬ ਕਿ ਸੀਲ ਲਗਾਈ ਕਿਹਦੇ ਕਹਿਣ ਤੇ ਸੀਗੀ ਤੇ ਖੋਲ੍ਹੀ ਕਿਹਦੇ ਕਹਿਣ ਤੇ ਫਿਰ ਗਈ। ਗੋਲ ਚੱਕਰ ਜਿਹੜਾ ਭਾਰਤ ਨਗਰ ਚੌਂਕ ਹੈ, ਸਾਨੂੰ ਇਹ ਕਿਹਾ ਗਿਆ ਵਾ ਕਿ ਜੀ ਇਹਦਾ ਡਿਜ਼ਾਈਨ ਤਿਆਰ ਹੋ ਰਿਹਾ ਵਾ, ਇਹ ਛੋਟਾ ਕੀਤਾ ਜਾਏਗਾ। ਦੇਖੋ, ਕਰਨਾ ਸਿਸਟਮ ਨੇ, ਕਰਨਾ ਪ੍ਰਸ਼ਾਸਨ ਨੇ ਹੈ। ਮੈਂ ਇੱਕ ਆਮ ਆਦਮੀ ਹਾਂ, ਇੱਕ ਜਨਤਾ ਵਾ, ਪਰ ਮੈਂ ਮਰਿਆ ਹੋਇਆ ਨਹੀਂ ਆ, ਮੈਂ ਜਿੰਦਾ ਵਾ, ਇਸ ਲਈ ਆਵਾਜ਼ ਚੱਕਦਾ ਵਾ। ਮੁਰਦੇ ਆਵਾਜ਼ ਨਹੀਂ ਚੱਕਦੇ ਦੋਸਤ। ਮੈਂ ਜਦ ਤੱਕ ਜਿੰਦਾ ਵਾ, ਆਪਣੇ ਸ਼ਹਿਰ ਲਈ ਆਵਾਜ਼ ਚੱਕਾਂਗਾ ਔਰ ਚੱਕਦਾ ਰਵਾਂਗਾ। ਅੱਜ ਕਾਰਪੋਰੇਸ਼ਨ ਦਫ਼ਤਰ ਜ਼ਰੂਰ ਆਏ ਆ ਦੋਸਤ, ਬਿਲਕੁਲ ਆਏ ਆ। ਅੱਜ ਕਾਰਪੋਰੇਸ਼ਨ ਦਫ਼ਤਰ ਦੇ ਵਿੱਚ ਅਸੀਂ ਇੱਕ ਕੰਪਲੇਂਟ ਕਮਿਸ਼ਨਰ ਸਾਹਿਬ ਨੂੰ ਸੌਂਪਣ ਆਏ ਆ, ਨਾਲ ਉਹਦੇ ਆਹ ਸ਼ਗਨ ਦੀ ਥਾਲੀ ਲੈ ਕੇ ਆਏ ਆ। ਤੁਸੀਂ ਦੇਖਣਾ ਚਾਹੋਗੇ ਸ਼ਗਨ ਦੀ ਥਾਲੀ ਦੇ ਵਿੱਚ ਕੀ ਹੈ? ਮੈਂ ਤੁਹਾਨੂੰ ਦਿਖਾ ਵੀ ਦਿੰਦਾ। ਇਹ ਸ਼ਗਨ ਦੀ ਥਾਲੀ ਦੇ ਵਿੱਚ ਲਾਖ ਦਾਣਾ ਵਾ। ਇਹ ਉਹ ਲਾਖ ਹੈ ਜਿਹਦੇ ਨਾਲ ਇਹ ਕਾਰਪੋਰੇਸ਼ਨ ਵਾਲੇ ਬਿਲਡਿੰਗਾਂ ਨੂੰ ਸੀਲ ਕਰਦੇ ਆ। ਇਹ ਟੇਪ ਹੈ, ਇਹ ਉਹ ਕੱਪੜਾ ਹੈ ਤੇ ਨਾਲ ਤਾਲਾ ਵਾ। ਇਹ ਸਾਰੀਆਂ ਚੀਜ਼ਾਂ ਬਿਲਡਿੰਗਾਂ ਨੂੰ ਜਦੋਂ ਸੀਲ ਕੀਤਾ ਜਾਂਦਾ ਵਾ, ਇਹ ਉਦੋਂ ਲਗਾਇਆ ਜਾਂਦਾ ਵਾ। ਆਹ ਸਾਰਾ ਕੁਝ ਤੁਸੀਂ ਦੇਖ ਸਕਦੇ ਹੋ ਮੇਰੇ ਹੱਥ ਵਿੱਚ ਕਿਹੜਾ ਸਮਾਨ ਹੈਗਾ ਵਾ। ਇਹ ਸਾਰਾ ਸਮਾਨ ਮੈਂ ਇਸ ਲਈ ਲੈ ਕੇ ਆਇਆ ਵਾਂ ਤਾਂ ਕਿ ਨਗਰ ਨਿਗਮ ਨੂੰ ਕਈ ਵਾਰੀ ਨਹੀਂ, ਅਕਸਰ ਜਿਹੜੀ ਇਹ ਚੀਜ਼ ਆ ਥੁੜ ਜਾਂਦੀ ਹੈ। ਇੱਕ ਬਿਲਡਿੰਗ ਨਜ਼ਰ ਆਉਂਦੀ ਹੈ, ਉਹਦੇ ਤੇ ਸੀਲ ਵੀ ਕੀਤਾ ਜਾਂਦਾ, ਪੀਲਾ ਪੰਜਾ ਇੱਕ ਵਾਰੀ ਛੱਡ ਕੇ ਚਾਰ ਵਾਰੀ ਮਾਰਿਆ ਜਾਂਦਾ ਹੈ, ਲੇਕਿਨ ਉਸੇ ਬਿਲਡਿੰਗ ਦੇ ਨਾਲ ਲੱਗਦੀ ਦੂਜੀ ਬਿਲਡਿੰਗ ਨਜ਼ਰ ਨਹੀਂ ਆਉਂਦੀ, ਕਿਉਂਕਿ ਕਿਹਾ ਜਾਂਦਾ ਵਾ ਉਹ ਸਿਆਸਤਦਾਨਾਂ ਦੇ ਕਹਿਣ ਤੇ ਬਣਦੀ ਪਈ। ਅੱਜ Ludhiana ਸ਼ਹਿਰ ਜਿਹੜਾ ਹੈਗਾ ਵਾ, ਮੈਂ ਇਹੀ ਤਾਂ ਜਾਣਨਾ ਚਾਹੁੰਦਾ, ਇਹੀ ਤਾਂ ਪੁੱਛਣਾ ਚਾਹੁੰਦਾ ਕਿ Ludhiana ਸ਼ਹਿਰ ਦੇ ਵਿੱਚ ਅੱਜ ਇਲੀਗਲ ਬਿਲਡਿੰਗਾਂ ਬਣਵਾ ਕੌਣ ਰਿਹਾ ਵਾ, ਉਹ ਹੈ ਕੌਣ ਹੈ? ਔਰ ਅੱਜ ਮੈਂ ਕਮਿਸ਼ਨਰ ਸਾਹਿਬ ਨੂੰ, ਆਦਰਨੀ ਰਿਸਪੈਕਟਡ ਕਮਿਸ਼ਨਰ ਸਾਹਿਬ ਦੀ ਮੈਂ ਬੜੀ ਇੱਜ਼ਤ ਕਰਦਾ ਔਰ ਮੈਂ ਇਹ ਉਹਨਾਂ ਕੋਲ ਅਪੇਕਸ਼ਾ ਵੀ ਕਰਦਾ ਕਿ ਇਹ ਜਿਹੜਾ ਨਜਾਇਜ਼ ਬਿਲਡਿੰਗਾਂ ਦਾ ਧੰਦਾ, ਜਿਹੜਾ ਕੰਮ ਚੱਲਦਾ ਪਿਆ ਹੈਗਾ ਵਾ, ਇਹ ਬੰਦ ਹੋਏਗਾ। ਔਰ ਸਭ ਤੋਂ ਪਹਿਲੇ ਤਾਂ ਮੈਂ ਅੱਜ ਲੋਕਾਂ ਅੱਗੇ ਪੁੱਛਣਾ ਚਾਹੁੰਦਾ ਆ, ਤੁਸੀਂ ਮੇਰੇ ਸਾਹਮਣੇ ਆ, ਮੇਰੇ ਹੱਥ ਵਿੱਚ ਵੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਆ, ਮੇਰੇ ਨਾਲ ਐਡਵੋਕੇਟ, ਮੇਰੇ ਲੀਗਲ ਐਡਵਾਈਜ਼ਰ ਪ੍ਰਿੰਸ ਜੀ ਖੜੇ ਹੈ, ਪ੍ਰਿੰਸ ਜੀ ਖੜੇ ਹੈ।
ਅਸੀਂ ਇੱਕ ਹਫ਼ਤੇ ਦੇ ਵਿੱਚ ਇਹਨਾਂ ਸਾਰੇ ਬਿਲਡਿੰਗਾਂ ਦੇ ਉੱਤੇ ਕਮਿਸ਼ਨਰ ਸਾਹਿਬ ਨੂੰ ਇਹ ਲੈਟਰ ਦਿੱਤੀ ਹੈ ਕਿ ਇਹਨਾਂ ਨੂੰ ਸੀਲ ਕੀਤਾ ਜਾਵੇ, ਔਰ ਸੀਲ ਇਹੋ ਜਿਹੀ ਸੀਲ ਨਹੀਂ ਕਿ ਜਿਹੜੀ ਫੇਰ ਖੋਲ੍ਹ ਦਿੱਤੀ ਜਾਵੇ, ਕਿਉਂਕਿ ਜੇ ਸੀਲ ਖੋਲ੍ਹੀ ਗਈ, ਪਹਿਲਾਂ ਤਾਂ ਇਹ ਪੁੱਛਿਆ ਜਾਏਗਾ ਕਮਿਸ਼ਨਰ ਸਾਹਿਬ ਕਿ ਸੀਲ ਲਗਾਈ ਕਿਹਦੇ ਕਹਿਣ ਤੇ ਸੀਗੀ ਤੇ ਖੋਲ੍ਹੀ ਕਿਹਦੇ ਕਹਿਣ ਤੇ ਫਿਰ ਗਈ, ਜੇ ਖੋਲ੍ਹੀ ਜਾਏਗੀ ਤਾਂ, ਔਰ ਕਿਸ ਆਧਾਰ ਤੇ, ਕਿਸ ਨੰਬਰ ਦੇ ਤਹਿਤ ਲਗਾਈ ਗਈ, ਕਿਸ ਨੰਬਰ ਦੇ ਤਹਿਤ ਖੋਲ੍ਹੀ ਗਈ, ਉਹਦਾ ਈ ਨਕਸ਼ਾ, ਉਹਦਾ CLU ਹੋਇਆ ਹੋਇਆ ਸੀਗਾ। ਔਰ ਉਹਦਾ ਜਦੋਂ CLU ਜਿਹੜਾ ਹੋਇਆ ਸੀਗਾ, ਆਹ ਸਾਰੇ ਤੁਹਾਡੇ ਸਾਹਮਣੇ ਹੈਗਾ ਵਾ, ਇਸ ਲਈ ਕੀਤੀ ਗਈ ਹੈ ਜਿਹੜੇ ਬਿਆਨ ਆਧਾਰ, ਕਿਸ ਆਧਾਰ ਤੇ ਖੋਲ੍ਹੀ ਗਈ, ਬਿਲਡਿੰਗਾਂ ਦਾ ਨਕਸ਼ਾ ਜਿਹੜਾ ਹੈਗਾ ਵਾ ਉਹ ਪਾਸ ਹੋਇਆ ਹੋਇਆ, ਜੇ ਹੋਇਆ ਤਾਂ ਕਿਸ ਆਧਾਰ ਤੇ ਪਾਸ ਹੋਇਆ ਵਾ। ਔਰ ਫਾਇਰ ਡਿਪਾਰਟਮੈਂਟ ਵੱਲੋਂ ਆ ਜਿੰਨੀਆਂ ਬਿਲਡਿੰਗਾਂ ਬਣੀਆਂ ਵਾ, ਕੀ ਇਹਨਾਂ ਦੇ NOC ਲਿੱਤੀ ਗਈ ਹੈ? ਕੀ ਬਾਇਲਾਜ਼ ਇਹ ਬਿਲਡਿੰਗਾਂ ਸਹੀ ਬਣੀਆਂ ਵਾ? ਕੀ ਬਾਇਲਾਜ਼ ਇਹਨਾਂ ਦੀ ਬਿਲਡਿੰਗਾਂ ਦੀ ਪਾਰਕਿੰਗ ਮੁਹੱਈਆ ਕਰਵਾਈ ਗਈ ਹੈਗੀ ਹੈ? ਔਰ ਇਹਨਾਂ ਬਿਲਡਿੰਗਾਂ ਦੀ ਜਿਹੜੀ ਸ਼ਿਕਾਇਤ ਹੈਗੀ ਹੈ, ਮੈਂ ਅੱਜ ਤੋਂ 3 ਮਹੀਨੇ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਕਾਰਵਾਈ ਜਦੋਂ ਮੈਂ ਸ਼ੁਰੂ ਕੀਤੀ, ਇੱਥੇ ਬਹੁਤ ਸਾਰੀਆਂ ਚੀਜ਼ਾਂ ਵਾ ਜਿਹੜੀਆਂ ਮੈਂ ਦਿਖਾਣਾ ਚਾਹੂੰਗਾ, ਤੁਹਾਡੇ ਸਾਹਮਣੇ ਰੂਬਰੂ ਕਰਨਾ ਚਾਹੂੰਗਾ। ਆਹ ਬਿਲਡਿੰਗ ਦੀ ਫੋਟੋ ਮੈਂ ਤੁਹਾਡੇ ਹੁਣੇ ਦਿਖਾ ਰਿਹਾ, ਇਹ ਉਹ ਬਿਲਡਿੰਗ ਹੈ ਜਿਹੜੀ ਨਹਿਰ ਦੇ ਉੱਤੇ, ਬਾੜੇਵਾਲ ਨਹਿਰ ਦੇ ਉੱਤੇ ਹੈ। ਮੈਂ ਕਿਹਨੂੰ ਕਿਹਨੂੰ ਸ਼ਿਕਾਇਤ ਨਹੀਂ ਦਿੱਤੀ, ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਤੋਂ ਲੈ ਕੇ ਮੈਂ ਇਸ ਬਿਲਡਿੰਗ ਦੇ ਬਾਰੇ ਜਿਹੜੇ ਪੁਰਾਣੇ DC ਸੀ, SDM ਸੀ, ਇੱਥੇ ਤੱਕ ਕਿ ਕਾਨਗੋ ਸਾਹਿਬ ਤੱਕ, ਕਾਨਗੋ ਸਾਹਿਬ ਤੱਕ ਵੀ ਸ਼ਿਕਾਇਤ ਪਹੁੰਚੀ ਕਿ ਇਹਦੇ ਤੇ ਜੋ ਕਾਰਵਾਈ ਬਣਦੀ ਕੀਤੀ ਜਾਵੇ। ਅਸੀਂ ਮੰਗਿਆ ਕੀ ਸੀਗਾ? ਇੱਕ ਡਿਮਾਰਕੇਸ਼ਨ ਮੰਗੀ ਸੀਗੀ, ਡਿਮਾਰਕੇਸ਼ਨ ਸਿਰਫ ਮੰਗੀ ਸੀਗੀ, ਨਪਵਾਈ ਮੰਗੀ ਸੀਗੀ ਉਹਨਾਂ ਕੋਲੋਂ। ਔਰ ਕਿਹਾ ਇਹ ਗਿਆ ਕਾਨਗੋ ਸਾਹਿਬ ਵੱਲੋਂ ਕਿ ਜੀ ਇਹਦੇ ਗੱਟੇ ਹੀ ਹੈ ਨਹੀਂ। ਮੈਂ ਕਿਹਾ ਜੀ ਲਿਖ ਕੇ ਦੇ ਦਿਓ। ਉਹ ਕਹਿੰਦੇ ਜੀ ਗੱਟੇ ਲਿਖ ਕੇ ਦੇ ਦਿਓ, ਜੇ ਲਿਖ ਕੇ ਦੇ ਦਾਂਗੇ ਤਾਂ ਫੇਰ ਕੀ ਕਰੋਗੇ? ਮੈਂ ਕਿਹਾ ਲਿਖ ਕੇ ਤਾਂ ਦਿਓ, ਮੈਂ ਕਾਰਪੋਰੇਸ਼ਨ ਜਾ ਕੇ ਕਮਿਸ਼ਨਰ ਸਾਹਿਬ ਨੂੰ ਕਹਾਂਗਾ, ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਡਿਮਾਰਕੇਸ਼ਨ ਇਹਦੀ ਕੀਤੀ ਹੋਈ ਹੈ। ਜਦ ਗੱਟੇ ਹੀ ਹੈ ਨਹੀਂ, ਜਦ ਇੱਕ ਰੈਵਨਿਊ ਅਫਸਰ ਕਹਿ ਰਿਹਾ ਵਾ ਕਿ ਗੱਟੇ ਹੀ ਹੈ ਨਹੀਂ, ਤਾਂ ਫਿਰ ਉਹਦੀ ਡਿਮਾਰਕੇਸ਼ਨ ਕਿਵੇਂ ਹੋਗੀ? ਔਰ ਬੱਚੇ ਬੱਚੇ ਨੂੰ ਪਤਾ ਹੈ ਕਿ ਇਹ ਬਿਲਡਿੰਗ ਸਿਰਫ ਇਲੀਗਲੀ ਨਹੀਂ, 19 ਫੁੱਟ ਇਹ ਬਿਲਡਿੰਗ ਸੜਕ ਦੇ ਉੱਤੇ ਬਣਦੀ ਪਈ ਹੈ। ਇਸ ਬਿਲਡਿੰਗ ਤੋਂ ਇਲਾਵਾ ਸਾਰੀ ਜਿਹੜੀ ਰੋਡ ਹੈ ਉਹ ਬਿਲਕੁਲ ਠੀਕ ਹੈ। ਸੋਚੋ ਜਰਾ, 19 ਫੁੱਟ ਰੋਡ ਇੰਜ ਚੌੜੀ ਹੋਵੇ ਤੇ ਇਸ ਬਿਲਡਿੰਗ ਤੋਂ ਆ ਕੇ, ਇਸ ਬਿਲਡਿੰਗ ਕੋਲ ਆ ਕੇ ਇਹ ਬਿਲਡਿੰਗ ਸੜਕ ਦੇ ਉੱਤੇ ਚੜ੍ਹਾ ਦਿੱਤੀ ਜਾਵੇ। ਸੋਚ ਕੇ ਦੇਖੋ, 19 ਬਾਈ 60 ਇਹ ਬਿਲਡਿੰਗ ਦਾ ਜਿਹੜਾ ਹੈਗਾ ਵਾ ਸਾਈਡ ਵਾਲਾ ਏਰੀਆ, ਇਹ ਨਗਰ ਨਿਗਮ ਦੇ ਤਹਿਤ ਆਉਂਦਾ ਹੈ। ਅੱਜ ਲੁਧਿਆਣੇ ਸ਼ਹਿਰ ਦੇ ਵਿੱਚ ਕੋਈ ਐਸੀ ਰੋਡ ਨਹੀਂ ਹੈ। ਕਿਚਲੂ ਨਗਰ ਜਿਹੜੀ ਰੋਡ ਹੈਗੀ, ਜਾ ਕੇ ਦੇਖ ਲਓ ਤੁਸੀਂ, ਮਾਡਲ ਟਾਊਨ ਦੇਖੋ ਤੁਸੀਂ, ਸਰਾਭਾ ਨਗਰ ਦੇਖ ਲਓ ਤੁਸੀਂ, ਕੋਚੜ ਮਾਰਕੀਟ ਦੇਖ ਲਓ ਤੁਸੀਂ, ਤੁਸੀਂ ਜਵਾਹਰ ਕੈਂਪ ਦੇਖ ਲਓ ਤੁਸੀਂ, ਕਿਹੜਾ ਏਰੀਆ, ਚਾਂਦ ਸਿਨੇਮੇ ਦੇ ਨਾਲ ਲੱਗਦੇ ਇੱਕੋ ਬਿਲਡਿੰਗ, ਲੱਡੂ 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 ਲੱਗੇ ਆ। ਕਿਸੇ ਨੂੰ ਲੱਡੂ ਦੀ ਬਿਲਡਿੰਗ ਨਜ਼ਰ ਸੀਗੀ ਹੈ? ਲੱਡੂ ਤੋਂ ਇਲਾਵਾ ਹੋਰ ਨਾਲ ਲੱਗਦੀਆਂ ਬਿਲਡਿੰਗਾਂ ਨਜ਼ਰ ਨਹੀਂ ਆਈਆਂ ਕਿਸੇ ਨੂੰ? ਜਾ ਕੇ ਦੇਖੋ ਤਾਂ ਸਹੀ, ਅੱਜ ਹੋ ਕੀ ਰਿਹਾ ਵਾ। ਅੱਜ ਇਹੀ ਚੀਜ਼ਾਂ ਦਾ ਵਾਸਤੇ ਅੱਜ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨੂੰ ਕੰਪਲੇਂਟ ਦੇਣ ਆਏ ਆ, ਇਹ ਤਸਵੀਰਾਂ ਦੇਣ ਆਏ ਆ। ਮੇਰੇ ਨਾਲ ਲੀਗਲ ਐਡਵਾਈਜ਼ਰ ਸਾਡੇ ਐਡਵੋਕੇਟ ਪ੍ਰਿੰਸ ਜੀ ਖੜੇ ਆ। ਜੇ ਇੱਕ ਹਫ਼ਤੇ ਦੇ ਵਿੱਚ ਇਹ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਚੀਫ ਸੈਕਟਰੀ ਅਨੁਰਾਗ ਵਰਮਾ ਜੀ ਕੋਲ ਜਾਵਾਂਗੇ, ਸੈਕਟਰੀ ਅਜੋਏ ਜੀ ਕੋਲ ਇਹ ਸਾਰੀ ਕੰਪਲੇਂਟ ਦਿੱਤੀ ਜਾਏਗੀ, ਉਹਨਾਂ ਨਾਲ ਗੱਲ ਵੀ ਕੀਤੀ ਜਾਏਗੀ ਔਰ ਬਾਏ ਹੈਂਡ ਉਹਨਾਂ ਨੂੰ ਮਿਲ ਕੇ ਕੰਪਲੇਂਟਾਂ ਦਿੱਤੀਆਂ ਜਾਣਗੀਆਂ, ਕਿਉਂਕਿ ਹੱਦ ਹੁੰਦੀ ਹੈ ਕਿਸੇ ਚੀਜ਼ ਦੀ, ਹੱਦ ਹੁੰਦੀ ਹੈ।
ਕਈ ਮੁੱਦੇ ਚੱਕੇ ਗਏ, ਪਰ ਅੱਜ ਤੱਕ ਕਦੀ ਸੁਣਵਾਈ ਹੋਈ ਕਿਸੇ ਚੀਜ਼?
ਕਿਉਂ ਨਹੀਂ ਹੋਈ ਵੀਰੇ? ਬਾਰ-ਬਾਰ ਇਹ ਗੱਲ ਮੀਡੀਆ ਵਾਲੇ ਨਾ ਕਹੋ, ਕਿਉਂਕਿ ਇਹ ਬੇਇੱਜ਼ਤੀ ਤੁਹਾਡੀ ਹੈ, ਇਹ ਮੇਰੀ ਨਹੀਂ ਹੈ। ਮੈਨੂੰ ਇਹ ਗੱਲ ਦਾ ਜਵਾਬ ਦਿਓ, ਇੱਥੇ ਅਸ਼ਵਨੀ ਜੀ ਖੜੇ ਆ, ਪੁੱਛੋ ਉਹਨਾਂ ਨੂੰ ਸਿਵਲ ਸਿਟੀ ਸੜਕ ਬਣੀ ਕਿ ਨਹੀਂ ਬਣੀ? ਤੁਹਾਡੇ ਮੀਡੀਆ ਕਰਕੇ ਬਣੀ, ਤੁਸੀਂ ਕਵਰ ਕੀਤਾ। ਜਿਹੜੇ ਪੁਲ ਬਣੇ, ਜਿਹੜੇ NH 44 highway ਤੇ ਸ਼ੇਰਪੁਰ ਵਾਲਾ ਪੁਲ ਬਣਿਆ, ਮੈਂ ਕੁਝ ਨਹੀਂ ਕੀਤਾ ਦੋਸਤ, ਜੋ ਕੀਤਾ ਤੁਸੀਂ ਮੀਡੀਆ ਨੇ ਕੀਤਾ ਵਾ, ਇਹ ਤੁਹਾਡੀ ਤਾਕਤ ਹੈ। ਸੁਣਵਾਈ ਹੋਈ ਕਿ ਨਹੀਂ ਹੋਈ?
ਜਿਹੜਾ ਜਗਰਾਉਂ ਪੁਲ ਦਾ ਮੁੱਦਾ ਚੱਕਿਆ ਜਿਹੜਾ ਤੁਸੀਂ ਉਹ
ਜਗਰਾਉਂ ਪੁਲ ਬਣਿਆ ਕਿ ਨਹੀਂ ਬਣਿਆ? ਉਹ ਤਿਆਰ ਹੋਇਆ ਕਿ ਨਹੀਂ ਹੋਇਆ?
ਜਿਹੜਾ ਤੁਸੀਂ ਗੋਲ ਚੱਕਰ ਦਾ ਕਹਿ ਰਹੇ।
ਬਿਲਕੁਲ, ਗੋਲ ਚੱਕਰ ਜਿਹੜਾ ਭਾਰਤ ਨਗਰ ਚੌਂਕ ਹੈ, ਸਾਨੂੰ ਇਹ ਕਿਹਾ ਗਿਆ ਵਾ ਕਿ ਜੀ ਇਹਦਾ ਡਿਜ਼ਾਈਨ ਤਿਆਰ ਹੋ ਰਿਹਾ ਵਾ, ਇਹ ਛੋਟਾ ਕੀਤਾ ਜਾਏਗਾ। ਦੇਖੋ, ਕਰਨਾ ਸਿਸਟਮ ਨੇ, ਕਰਨਾ ਪ੍ਰਸ਼ਾਸਨ ਨੇ ਹੈ। ਮੈਂ ਇੱਕ ਆਮ ਆਦਮੀ ਆ, ਇੱਕ ਜਨਤਾ ਵਾ, ਪਰ ਮੈਂ ਮਰਿਆ ਹੋਇਆ ਨਹੀਂ ਆ, ਮੈਂ ਜਿੰਦਾ ਵਾ, ਇਸ ਲਈ ਆਵਾਜ਼ ਚੱਕਦਾ ਵਾ। ਮੁਰਦੇ ਆਵਾਜ਼ ਨਹੀਂ ਚੱਕਦੇ ਦੋਸਤ। ਮੈਂ ਜਦ ਤੱਕ ਜਿੰਦਾ ਵਾ, ਆਪਣੇ ਸ਼ਹਿਰ ਲਈ ਆਵਾਜ਼ ਚੱਕਾਂਗਾ ਔਰ ਚੱਕਦਾ ਰਵਾਂਗਾ। ਔਰ ਮੇਰੀ ਤਾਕਤ, ਮੇਰੀ ਤਾਕਤ ਸਿਰਫ ਮੇਰੀ ਨਹੀਂ, ਮੈਂ ਕਹੂੰਗਾ ਤੁਸੀਂ ਲੋਕ ਪ੍ਰਜਾਤੰਤਰ, ਲੋਕਤੰਤਰ ਦੀ ਤਾਕਤ ਹੋ। Media is the fourth leg of democracy. ਤੁਸੀਂ ਹੋ ਤਾਂ ਅੱਜ ਇਹ ਚੀਜ਼ਾਂ ਥੋੜੀਆਂ ਬਹੁਤੀਆਂ ਜ਼ਿੰਦਾ ਵੈ, ਅੱਜ ਥੋੜੀ ਬਹੁਤੀ ਸ਼ਰਮ ਇੱਥੇ ਜ਼ਿੰਦਾ ਵੈ। ਜੇ ਮੀਡੀਆ ਨਾ ਹੋਵੇ ਤਾਂ ਕਦ ਦਾ Ludhiana ਸ਼ਹਿਰ ਨਿਲਾਮ ਹੋਇਆ ਹੋਵੇ।